ਰਾਜ ਮਹਾਰਾਜਾ ਰਣਜੀਤ ਸਿੰਘ ਵਾਲਾ ਚਾਹੁੰਦੇ ਹੋ, ਅੱਸੀ ਰੁਪਏ ਦੇ ਦਾਰੂ ਦੇ ਪਊਏ ਤੇ ਵਿਕ ਜਾਂਦੇ ਹੋ। ਮਹਾਰਾਜਾ ਰਣਜੀਤ ਸਿੰਘ ਸਮੇਂ ਵੋਟਾਂ ਨਹੀਂ ਪੈਂਦੀਆਂ ਸੀਗੀਆਂ, ਮਹਾਰਾਜਾ ਰਣਜੀਤ ਸਿੰਘ ਨੇ ਵੀ ਹਾਰ ਜਾਣਾ ਸੀਗਾ ਜੇ ਪੰਜਾਬ ਦੇ ਵਿੱਚ ਵੋਟਾਂ ਪੈਂਦੀਆਂ ਹੁੰਦੀਆਂ ਉਸ ਟਾਈਮ, ਕਿਉਂਕਿ ਵੋਟਾਂ ਤਾਂ ਸਭ ਵਿਕਾਊ ਨੇ। ਆਪ ਲੀਡਰਾਂ ਦੀਆਂ ਤੁਸੀਂ ਕਮੀਆਂ ਕੱਢੀ ਜਾਂਦੇ ਹੋ, ਠੀਕ ਹੈ ਲੀਡਰ ਮੈਂ ਕਹਿੰਦਾ ਅੱਸੀ ਪਰਸੈਂਟ ਜਿਹੜੇ ਮਾੜੇ ਨੇ, ਪਰ ਵੀਹ ਪਰਸੈਂਟ ਤਾਂ ਸਹੀ ਨੇ।
ਕਹਿੰਦੇ ਫਿਰ ਜਿਹੜੇ ਸਹੀ ਹੁੰਦੇ ਨੇ ਉਹਨਾਂ ਨੂੰ ਕਿਹੜਾ ਕੰਮ ਕਰਨ ਦੇ ਦਿੰਦੇ ਨੇ।
ਹਾਂ, ਫਿਰ ਮੂਸੇ ਵਾਲਾ ਹਰਾ ਤਾਂ ਦਿੱਤਾ ਸੀਗਾ। ਉਹ ਕੀ ਕਹਿ ਰਿਹਾ ਸੀਗਾ, ਉਹ ਸਿੱਧੂ ਕੀ ਕਹਿ ਰਿਹਾ ਸੀ? ਮਾਨਸੇ ਮਾਨਸੇ ਦੇ ਲੋਕਾਂ ਨੇ ਉਹਨੂੰ ਤਾਂ ਹਰਾਇਆ ਕਿਉਂਕਿ ਉਹ ਉੱਥੇ ਕੈਂਸਰ ਹਸਪੀਟਲ ਬਣਾਉਣ ਦੀ ਗੱਲ ਕਰਦਾ ਸੀ, ਕਿਉਂਕਿ ਉਹ ਚਾਹੁੰਦਾ ਸੀਗਾ ਕਿ ਇੱਥੇ ਇੱਕ ਵੱਡੀ ਅਕੈਡਮੀ ਖੁੱਲੇ। ਉਹ ਬੋਲ ਰਿਹਾ ਸੀਗਾ, ਯਾਰ ਤੁਸੀਂ ਮੈਂ ਪਾਰਟੀ ਠੀਕ ਆ, ਜੋ ਮਰਜ਼ੀ ਮੇਰੀ ਪਾਰਟੀ ਹੋਵੇ, ਪਰ ਭਰਾਵੋ ਮੈਂ ਤੁਹਾਡੇ ਵਾਸਤੇ ਕੰਮ ਤਾਂ ਕਰੂੰਗਾ। ਲੋਕਾਂ ਨੇ ਕਿਹਾ ਨਾ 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 ਨਾ, ਇਹ ਤਾਂ ਸਾਡੇ ਪੱਖ ਦੀ ਗੱਲ ਕਰ ਰਿਹਾ, ਦਫਾ ਕਰ ਇਹਨੂੰ, ਤੂੰ ਅੱਸੀ ਰੁਪਏ ਦਾ ਪਊਆ ਲਿਆ, ਦਾਰੂ ਪਿਲਾਊਂਗਾ? ਕਹਿੰਦਾ ਹਾਂ ਬਈ ਪਿਲਾਊਂਗਾ, ਤੇਰੀ ਵੋਟ। ਇਹ ਹਾਲ ਆ ਬਈ।